ਦੋਸਤੋ, ਦੰਦਾਂ ਦੀ ਬਹੁਤ ਮਹੱਤਤਾ ਸਾਡੀ ਜ਼ਿੰਦਗੀ ਦੇ ਵਿੱਚ। ਜਿਵੇਂ ਕਹਿੰਦੇ ਨੇ, ਅੱਖਾਂ ਗਈਆਂ ਜਹਾਨ ਗਿਆ, ਦੰਦ ਗਏ ਤਾਂ ਸਵਾਦ ਗਿਆ। ਦੰਦਾਂ ਲਈ ਤੁਹਾਨੂੰ ਇੱਕ ਮੰਜਨ ਦੱਸਣ ਲੱਗਿਆ, ਚਾਹੇ ਤੁਹਾਡੇ ਮਸੂੜੇ ਖਰਾਬ ਹੁੰਦੇ ਨੇ, ਚਾਹੇ ਤੁਹਾਨੂੰ ਪਾਇਓਰੀਆ ਭਾਵ ਮੂੰਹ ਦੇ ਵਿੱਚੋਂ ਖੂਨ ਆਉਂਦਾ ਬਰੱਸ਼ ਕਰਦੇ ਸਮੇਂ, ਜਾਂ ਕੋਈ ਚੀਜ਼ ਖਾਂਦੇ ਹੋ ਫਿਰ ਤੁਹਾਨੂੰ ਲੱਗਦਾ ਵੀ ਥੋੜ੍ਹਾ ਖੂਨ ਆ ਗਿਆ ਦੰਦਾਂ 'ਚੋਂ, ਭਾਵ ਮਸੂੜੇ ਕਮਜ਼ੋਰ ਨੇ, ਜਾਂ ਮੂੰਹ 'ਚੋਂ ਬਦਬੂ ਆਉਂਦੀ ਆ, ਜਾਂ ਜਾੜਾਂ ਕਮਜ਼ੋਰ ਨੇ, ਜਾਂ ਦੰਦਾਂ ਦੇ ਉੱਪਰ ਪੀਲਾਪਣ ਜੰਮ ਚੁੱਕਿਆ। ਤੁਸੀਂ ਕਰਨਾ ਕੀ ਆ, ਫਟਕੜੀ ਲੈ ਲਓ 50 ਗ੍ਰਾਮ, ਉਸ ਨੂੰ ਖਿੱਲ ਕਰ ਲਓ, ਉਹਦੇ ਵਿੱਚ ਲੌਂਗ ਪਾ ਲਓ 50 ਗ੍ਰਾਮ, ਮਗਾ ਪਾ ਲਓ ਤੁਸੀਂ 25 ਗ੍ਰਾਮ, ਅਤੇ ਨਾਲ ਉਹਦੇ ਵਿੱਚ ਮਾਜੂ, ਮਾਜੂ ਇੱਕ ਗੋਲ ਗੋਲ ਜੇ ਨਾ ਫਲ ਹੁੰਦਾ ਆ, ਉਹ ਤੁਹਾਨੂੰ ਮਿਲ ਜੂਗਾ ਪੰਸਾਰੀ ਤੋਂ ਸੁੱਕਾ। 50 ਗ੍ਰਾਮ ਮਾਜੂ ਪਾ ਲਓ ਇਹਦੇ ਵਿੱਚ, ਅਕਰਕਰਾ ਇਹ 'ਚ ਜ਼ਰੂਰ ਪਾਓ, 25 ਗ੍ਰਾਮ ਇਹਦੇ 'ਚ ਅਕਰਕਰਾ ਪਾ ਲਓ ਅਤੇ 2-3 ਗ੍ਰਾਮ ਇਹਦੇ 'ਚ ਪਾ ਲਓ ਪਿਪਲਾਮੈਂਟ, 25 ਗ੍ਰਾਮ ਗੇਰੂ। ਸਾਰੀਆਂ ਚੀਜ਼ਾਂ ਦਾ ਮਹੀਨ ਚੂਰਨ ਬਣਾ ਕੇ, ਜੇ ਤੁਹਾਨੂੰ ਲੱਗਦਾ ਵੀ ਇਹ ਥੋੜ੍ਹਾ ਜਿਹਾ ਫਿੱਕਾ ਜਿਹਾ ਲੱਗਦਾ ਤਾਂ ਇਹਦੇ 'ਚ ਸੇਂਧਾ ਨਮਕ ਵੀ ਪਾ ਸਕਦੇ ਹਾਂ, 20 ਤੋਂ 25 ਗ੍ਰਾਮ। ਇਹਦਾ ਮੰਜਨ ਬਣਾ ਕੇ ਇੱਕ ਸ਼ੀਸ਼ੀ 'ਚ ਪਾ ਕੇ ਰੱਖ ਲਓ, ਐਂ ਲਾ ਕੇ ਹੱਥ 'ਤੇ ਰੱਖ ਕੇ ਸਾਰੇ ਮਸੂੜਿਆਂ ਦੇ ਆਲੇ ਦੁਆਲੇ 2-3 ਮਿੰਟ ਲਾ ਕੇ ਰੱਖੋ। ਤੁਸੀਂ ਦੇਖੋਗੇ ਵੀ ਤੁਹਾਨੂੰ ਇਮੀਡੀਏਟਲੀ ਲੱਗੂਗਾ ਵੀ ਮਸੂੜੇ ਮੇਰੇ ਜਿਹੜੇ ਢਿੱਲੇ ਜਿਹੇ ਸੀ ਜਾਂ ਹੋਰ ਟਾਈਟ ਹੋ ਗਏ, ਪਾਇਓਰੀਆ ਖਤਮ ਹੋਣਾ ਸ਼ੁਰੂ ਹੋ ਗਿਆ। ਬਹੁਤ ਵਧੀਆ ਲਾਹੇਵੰਦ ਮੰਜਨ ਆ। ਹਫ਼ਤੇ 'ਚ 2-3 ਵਾਰ ਕਰੋ, ਰੋਜ਼ ਕਰੋ, ਸਵੇਰੇ ਸ਼ਾਮ ਕਰੋ, ਕੋਈ ਨੁਕਸਾਨ ਨਹੀਂ ਹੈਗਾ। ਇਹਨੂੰ ਵਰਤ ਕੇ ਜ਼ਰੂਰ ਦੇਖੋ।